ਗੁਰੂ ਘਰ ਤਾਂ ਆਪਾਂ ਸਾਰੇ ਜਾਂਦੇ ਹਾਂ, ਪਰ ਕੀ ਤੁਹਾਨੂੰ ਪਤਾ ਹੈ ਗੁਰੂ ਸਾਹਿਬਾਨਾਂ ਦੇ ਸਮਿਆਂ ਵਿੱਚ ਗੁਰੂ ਘਰਾਂ ਨੂੰ ਗੁਰਦੁਆਰਾ ਨਹੀਂ ਆਖਿਆ ਜਾਂਦਾ ਸੀ? ਆਓ ਜਾਣਦੇ ਹਾਂ ਇਤਿਹਾਸ। ਸ੍ਰੀ guru nanak dev ji ਆਪਣੀਆਂ ਉਦਾਸੀਆਂ ਦੌਰਾਨ ਜਿੱਥੇ-ਜਿੱਥੇ ਵੀ ਜਾਂਦੇ, ਉੱਥੇ ਸੰਗਤ ਜੁੜਦੀ ਜਾਂਦੀ ਸੀ। ਉੱਥੋਂ ਜਦੋਂ ਸ੍ਰੀ guru nanak dev ji ਚਲੇ ਜਾਂਦੇ ਸੀ ਤਾਂ ਉਸ ਤੋਂ ਬਾਅਦ ਉਸੇ ਜਗ੍ਹਾ ਤੇ ਸੰਗਤ ਜੁੜ ਕੇ ਉਹਨਾਂ ਦੇ ਵਿਚਾਰਾਂ ਤੇ ਪ੍ਰਚਾਰ ਤੇ ਪ੍ਰਸਾਰ ਕਰਦੀ ਸੀ। ਉਸੇ ਹੀ ਜਗ੍ਹਾ ਨੂੰ, ਉਸ ਧਰਮ ਦੀ ਪ੍ਰਚਾਰ ਦੀ ਜਗ੍ਹਾ ਨੂੰ ਸੰਗਤ ਦਾ ਨਾਮ ਦੇ ਦਿੱਤਾ ਗਿਆ। ਥੋੜ੍ਹਾ ਸਮਾਂ ਬੀਤਿਆ ਤਾਂ ਸੰਗਤ ਨੂੰ ਧਰਮਸਾਲ ਕਹਿਣਾ ਸ਼ੁਰੂ ਕਰ ਦਿੱਤਾ ਗਿਆ। ਸਾਲ ਦਾ ਮਤਲਬ ਹੁੰਦਾ ਹੈ ਵਿੱਦਿਆ ਦਾ ਕੇਂਦਰ, ਧਰਮ ਦਾ ਮਤਲਬ ਹੁੰਦਾ ਹੈ ਧਰਮ ਦਾ ਸਕੂਲ। ਗੁਰੂ ਅੰਗਦ ਸਾਹਿਬ ਜੀ ਤੇ ਗੁਰੂ ਅਮਰਦਾਸ ਜੀ ਦੇ ਸਮਿਆਂ 'ਚ ਧਰਮਸਾਲ 'ਚ ਸੰਗਤ ਦੇ ਨਾਲ ਨਾਲ ਪੰਗਤ ਪ੍ਰਥਾ ਵੀ ਸ਼ੁਰੂ ਹੋ ਗਈ। ਉਸ ਤੋਂ ਬਾਅਦ ਹਰਗੋਬਿੰਦ ਸਾਹਿਬ ਜੀ ਦੇ ਸਮਿਆਂ 'ਚ ਗੁਰੂ ਧਾਮਾਂ 'ਚ ਆਦਿ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸ਼ੁਰੂ।